ਸਾਡੇ ਬਾਈ ਖੈਰਾ ਸਾਹਿਬ ਇੱਧਰ ਹੋ ਆਏ ਆਏ ਜੇ ਬਾਹਾਂ ਕਰ ਲਓ ਕੋਈ ਬਾਈ ਨੂੰ।
ਇੱਧਰ ਨਾਲ ਉਹ ਨਹੀਂ, ਤੁਰੇ ਚਲੋ, ਤੁਰੇ ਜਾ, ਵੀਡੀਓ ਬਣਾ ਦੀਪ।
ਬਾਈ ਦੀ ਬਾਈ ਚਲੋ, ਚਲੋ, ਬਾਈ ਨੂੰ ਫੜ ਕੇ, ਹਾਂ, ਬਾਈ ਨੂੰ ਫੜ ਕੇ ਚਲੋ ਚਲੋ ਚਲੋ।
ਤੂੰ ਵੀਡੀਓ ਬਣਾਉਣੀ, ਤੁਰੇ ਚੱਲੋ। ਵਿਚਾਲੇ ਹੋ ਜਾ ਦੀਪ, ਹੱਥ ਪਿੱਛੇ ਬਾਂਹ ਫੜ ਲਓ। ਆਓ ਸਾਈਡ ਤੇ, ਸਾਈਡ ਤੇ।
ਆ ਰੇੜੀ ਆਪਣੀ ਆ।
ਹਾਂ ਬਾਈ, ਬਾਈ ਮੇਰੀ ਗੱਲ ਸੁਣੋ, ਸਟੇਜ ਕਿੱਥੇ ਆ ਇਹਦਾ ਪੁੱਛ।
ਆ ਸਾਈਡ ਤੇ ਆਂਟੀ, ਸਾਈਡ ਤੇ।
ਆ ਜਾਓ, ਆ ਜਾਓ। ਆ ਬਾਂਹ ਫੜ ਲਈ ਬਾਈ। ਬਾਈ ਅਮਰੀਕਾ ਵਾਲਾ ਖਰਾਬ ਹੋ ਗਿਆ।
ਓਏ ਸੱਪ ਸੱਪ।
ਮੈਂ ਤੁਹਾਨੂੰ ਤਾਂ ਕਿਹਾ ਵੀ ਮੈਂ ਕਹਣਾ ਬਾਥਰੂਮ ਕਰ ਲਓ ਪਹਿਲਾਂ ਇਹਨਾਂ ਦਾ।
ਉਹ ਤੇਰੀ ਭੈਣ ਦੀ ਓਏ।
ਕੀ ਹੋ ਗਿਆ?
ਸਾਲਾ ਡਾਇਨਾਸੌਰ ਦਾ ਮੂੰਹ ਆ।
ਉਹ ਨਹੀਂ ਬਾਈ, ਮੈਂ ਤੁਹਾਨੂੰ ਦਿਖਾਉਣਾ ਐਡੀ ਜ਼ਬਰਦਸਤ ਚੀਜ਼ ਤੁਹਾਡੀ ਭੈਣ ਨੂੰ।
ਡਾਇਨਾਸੌਰ ਦਾ ਮੂੰਹ ਆ।
ਬਾਥਰੂਮ ਕਰਨ ਲੱਗਾ ਉਹ, ਮੇਰੀ ਗੱਲ ਸੁਣ, ਬਾਥਰੂਮ ਕਰਨ ਲੱਗਾ, ਭੈਣ ਚੋਂ ਤਾਂ ਚੜ ਗਿਆ, ਭੈਣ ਚੋਂ ਡਰਦੇ ਮਾਰੇ ਹੋਰ ਭੈਣ ਚੋਂ।
ਬਾਥਰੂਮ?
ਉਰੇ ਆ ਬਾਈ, ਉਰੇ ਆਈ, ਉਰੇ ਆਈ ਬਾਈ, ਆ ਵੇਖ, ਆ ਦੇਖ ਧਿਆਨ ਨਾਲ ਬਾਈ, ਆ ਵੇ, ਆ ਵੇਖ ਲੈ ਡਾਇਨਾਸੌਰ ਦਾ ਮੂੰਹ।
ਓਏ।
ਓਏ ਓਏ, ਵਾਹ ਧਰੂ।
ਅੱਜ ਇਹਨੂੰ ਨਾ ਧਰ ਲਗੇ।
ਯਾਰ ਇੰਨੇ ਲੱਖਾਂ ਸਾਲਾਂ ਬਾਅਦ ਦੇਖ ਲੈ ਕਿੱਥੋਂ ਲੱਭ ਗਿਆ ਅਵਸ਼ੇਸ਼ ਆਪਾਂ ਨੂੰ ਦੁਬਾਰਾ, ਹੈਂ।
ਇਹ ਪਿੰਡ ਵਾਲਿਆਂ ਨੇ ਵੀਰੇ ਅੱਗੇ ਵੀ ਕਿਹਾ
ਇਹ ਬਾਈ, ਇਹ ਮੈਨੂੰ ਪਤਾ, ਇਹ ਜਿਹੜੀ ਬਾਈ ਦੀ ਪੈਲੀ ਹੈ ਨਾ, ਇਹਨੇ 4x4 tractor ਲਿਆਂਦਾ ਬਾਈ ਇਹਨੇ, ਬਾਹਲੀ ਡੂੰਘੀ ਬਾਈ, ਥੱਲਿਓਂ ਨਿਕਲ ਆਏ ਬਾਈ।
ਨਹੀਂ ਬਾਈ, ਇੱਥੋਂ ਦੀ ਅੱਗੇ ਇੱਕ ਖਬਰ ਨਹੀਂ ਸੀ ਸੁਣੀ ਵੀ ਡਾਇਨਾਸੌਰ ਡਾਇਨਾਸੌਰ ਦਾ ਬੱਚਾ ਕਿਤੇ ਨਾ ਉਹ ਜਿਹਨੇ ਮਾਰਿਆ ਨਾ, ਕਹਿੰਦੇ ਡਾਇਨਾਸੌਰ ਉਹਦਾ ਉਹ ਜ਼ਰੂਰ ਲੈਂਦਾ ਬਦਲਾ ਜ਼ਰੂਰ।
ਬਾਹਲੀ ਡੂੰਘੀ ਵਾਹਣ ਕਰਕੇ ਥੱਲਿਓਂ ਨਿਕਲ ਆਏ।
ਸੱਪ ਨਹੀਂ ਵੇਖਿਆ ਉੱਥੇ ਰਹਿੰਦਾ।
ਕਿੱਥੇ ਰਹਿੰਦਾ ਬਾਈ?
ਕਿੱਥੇ?
ਸੱਚੀ ਹੈ?
ਸੱਚੀ ਸੱਪ ਰਹਿੰਦਾ?
ਇਹ ਪੁਰਾਣਾ ਖੁੰਡ ਆ ਅੱਡਾ ਭੈਣ ਦਾ ਯਾਰ।
ਇੱਥੇ
ਨਹੀਂ ਤੂੰ ਸ਼ੁਰੂ ਇੱਥੋਂ ਕੀਤਾ।
ਉਹ ਬਾਈ ਪੁੱਛਦਾ ਕੀ ਆ, ਬਾਈ ਪੁੱਛਦਾ ਕੀ ਆ ਉਹਦੇ ਬਾਈ ਨੂੰ ਦੱਸੋ ਯਾਰ।
ਉਹ ਬਾਈ ਡਾਇਨਾਸੌਰ ਦਾ ਬੱਚਾ।
ਬਾਈ ਨੂੰ ਦੱਸੋ।
ਨਹੀਂ ਨਹੀਂ, ਡਾਇਨਾਸੌਰ ਦਾ ਬੱਚਾ ਬਾਈ ਇੱਥੇ ਰਹਿੰਦਾ।
ਹਾਂ, ਇੱਥੇ ਹੁੰਦਾ
ਉਹ ਤਾਂ ਬਾਬਾ
ਹੱਡੀਆਂ ਲੱਭੀਆਂ ਡਾਇਨਾਸੌਰ ਦੀਆਂ।
ਇਹ ਤਾਂ ਭੈਣ ਚੋ ਮੂੰਹ ਹੀ ਬਹੁਤ ਤਕੜਾ।
ਓਏ ਆ ਜਾ ਭੈਣ ਚੋ, ਇਹਦਾ ਬਦਲਾ ਲਊਗਾ ਡਾਇਨਾਸੌਰ, ਲਊ ਬਦਲਾ। ਆ ਜਾਓ ਕਰਾ, ਆ ਜਾਓ, ਆ ਜਾਓ, ਆਜੋ ਆਜੋ।
ਔਖਾ ਹੀ ਹੋਇਆ ਪਿਆ ਕੰਮ, ਇਹ ਤਾਂ ਬਹੁਤ ਤਕੜਾ ਕੰਮ ਆ ਨਾ ਇਹ। ਇਹ ਪਿੰਡ ਦਾ ਨਾਂ ਕੀ ਆ?
ਲਓ ਵੀ ਤੁਹਾਡੇ ਸਾਹਮਣੇ ਪੰਜਾਬ ਦੇ ਮਸ਼ਹੂਰ ਕਲਾਕਾਰ ਸੋਨੂ ਸੀਤੋ ਵਰਗੇ ਦਾ ਭਰਾ ਮਯੂਰ।
ਇਹ ਪਿੰਡ ਦਾ ਨਾਂ ਕੀ ਆ?
ਮੈਂ ਨਹੀਂ ਭਰਾਵਾ ਰਿਹਾ।
ਤੇਰਾ ਇਸ਼ਕ ਨਚਾਉਣ।
ਹੈਪੀ ਰਤੀਆਂ, ਹੈਪੀ ਰਤੀਆਂ।
ਹੈਪੀ ਰਤੀਆਂ। ਲਓ ਵੀ ਬਾਈ, ਹੈਪੀ ਰਤੀਆਂ ਵਾਲਾ।
ਹੈਪੀ ਰਤੀਆਂ ਮਸ਼ਹੂਰ
ਬਾਈ
ਹੈਪੀ ਗਾ ਦੇ।
ਗਾ ਦੇ ਕੋਈ ਗਾਣਾ।
ਬਹੁਤ ਹੀ ਡੂੰਘੀ ਡੂੰਘੀ ਸੋਚ ਦੇ ਮਾਲਕ ਤੇ ਡੂੰਘਾ ਲਿਖਦੇ ਆ ਤੇ
ਲੈ ਫਿਰ ਹੈਪੀ ਰਤੀਆਂ ਲਾ ਕੋਈ।
ਲਾ ਦੇ ਹੈਪੀ, ਲਾ ਦੇ।
ਲਾਉਣੇ ਉੱਥੇ ਯਾਰ।
ਨਹੀਂ ਨਹੀਂ, ਹੈਪੀ ਲਾ ਦੇ ਯਾਰ।
ਫੇਰ ਕੀ ਸਾਡਾ ਬਲੌਗ ਸ਼ੂਟ ਹੋ ਜਾਊਗਾ।
ਤੇ ਫਿਰ ਕੀ ਹੁੰਦਾ?
ਚੱਲ।
ਇੱਕ ਸੁਣਾ ਦੇ। ਅਸੀਂ ਤੇਰਾ
ਚੱਲ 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 ਚੱਲ, ਚੱਲ, ਚੱਕ ਦੇ। ਕਿ ਸਾਜ ਵੀ ਆਵਾਂ?
ਤੇਰਾ ਨੈਟ ਬੰਦਾ ਪਿਆ, ਨੈਟ ਤੇਰਾ।
ਇੱਕ ਮਿੰਟ ਵੀਰੇ, ਜਿਹੜਾ ਇਹ ਵੀਰੇ ਦੀ ਕਲਮ ਬਹੁਤ ਡੂੰਘੀ ਆ।
ਡੂੰਘੀ ਕਿੰਨੀ ਕੁ?
ਬਹੁਤ ਡੂੰਘੀ ਆ ਕਲਮ।
ਦੀਦੀ ਦਾ।
ਉਹ ਕਹੀ ਜਾਈ, ਉਹ ਕਹੀ ਜਾਈ,
ਡਾਇਨਾਸੌਰ ਦੀਆਂ ਹੱਡੀਆਂ ਕਲਮ ਨਾਲ ਨਿਕਲੀਆਂ।
ਕਹੀ ਜਾਈ।
ਕਲਮ ਵੀਰੇ ਬਹੁਤ
ਇੱਥੇ ਸੰਗੀ ਜਾਣਾ, ਉੱਥੇ ਤੂੰ ਕੀ ਟੱਟੂ
ਜਿਹਨੇ ਬੋਰ ਬੂਰ ਕਰਾਉਣਾ ਹੋਵੇ, ਵੀਰੇ ਦੀ ਕਲਮ ਬਹੁਤ ਡੂੰਘੀ ਆ।
ਚੱਲ ਲਾ ਕੋਈ, ਲਾ ਕੋਈ, ਲਾ।
ਲਾ ਦੇ ਹੈਪੀ, ਲਾ ਦੇ ਯਾਰ।
ਲਓ ਵੀ ਸਰ ਆ ਰਹੇ ਆ।
ਆ ਗਏ, ਆ ਗਏ ਸੁਰ।
ਆ ਗਏ ਸੁਰ, ਚੱਕ।
ਓ ਤੈਨੂੰ ਸੋਨੇ ਦੇ ਛੱਲਿਆਂ ਨੇ ਪੱਟ ਸੁੱਟਿਆ ਨੀ, ਹੁਣ ਚਾਂਦੀ ਦੀ ਪੰਜੇਬ ਕਾਹਨੂੰ ਪਾਵੇਂ ਦੀ। ਤੈਨੂੰ ਸੋਨੇ ਦੇ ਛੱਲਿਆਂ ਨੇ ਪੱਟ ਸੁੱਟਿਆ ਨੀ, ਹੁਣ ਚਾਂਦੀ ਦੀ ਪੰਜੇਬ ਕਾਹਨੂੰ ਪਾਵੇਂ ਦੀ। ਭੁੱਲਦੀ ਪੁਰਾਣੇ ਯਾਰਾਂ ਨੂੰ ਲਾ ਤੇ ਓਏ ਨਵੇਂ ਨਾਲ ਯਾਰੀਆਂ।
ਹਾਏ ਹਾਏ।
ਭੁੱਲਦੀ ਪੁਰਾਣੇ ਯਾਰਾਂ ਨੂੰ ਲਾ ਤੇ ਓਏ ਨਵੇਂ ਨਾਲ ਯਾਰੀਆਂ। ਤੈਨੂੰ ਸੋਨੇ ਦੇ ਛੱਲਿਆਂ ਨੇ ਪੱਟ ਸੁੱਟਿਆ ਨੀ, ਹੁਣ ਚਾਂਦੀ ਦੀ ਪੰਜੇਬ ਕਿੱਥੋਂ ਪਾਵੇਂ ਦੀ।
ਹਾਏ ਹਾਏ ਹਾਏ, ਨਹੀਂ ਨਹੀਂ, ਵਾਕਈ ਡੂੰਘੀ ਸੋਚ ਆ। ਬਿਲਕੁਲ। ਹਾਂਜੀ ਸਰਦਾਰ ਜੀ, ਕੁਛ ਪੇਸ਼ ਕਰਨਾ ਚਾਹੋ, ਕੁਛ ਧਾਰਮਿਕ?
ਲੈ ਲਓ ਜੇ ਕੁਛ ਤਾਂ।
ਨਹੀਂ, ਗਾ ਦੇ ਕੋ, ਅਜੇ ਮੌਕਾ ਜੋ।
ਗਾ ਦੇ, ਗਾ ਦੇ, ਮਗਰ ਪਤੰਦਰਾ ਕੀ ਪਾਈ ਫਿਰਦਾ?
ਹਾਂਜੀ।
ਤੂੰ ਪਾ
ਮਗਰ।
ਆਪਾਂ ਇੱਕ ਵੀਡੀਓ ਬਣਾਉਣੀ
ਐ ਸਰ ਚੱਕਦਾ ਹੌਲੀ ਹੌਲੀ, ਚੱਕੀ, ਚੱਕੀ, ਚੱਕੀ।
ਕਲਾਕਾਰਾਂ ਦੇ ਕੱਪੜੇ।
ਨਹੀਂ ਹੈਪੀ, ਗਾਣਾ ਹੈਪੀ ਨੇ ਗਾਇਆ ਬਈ।
ਨਹੀਂ, ਗਾਣਾ ਸੋਹਣਾ ਗਾਇਆ।
ਪਤਾ ਕੀ ਆ ਵੀਰੇ, ਤੁਸੀਂ ਸਾਰੇ ਸਪੋਰਟ ਕਰਦੇ ਹੋ, ਇਸ ਹੈਪੀ ਦੀ ਵੀ ਸਪੋਰਟ ਕਰੋ, ਮੁੰਡੇ ਦਾ ਨਾਂ ਹੈਪੀ ਆ, ਠੀਕ ਆ?
ਪਤਾ ਲਿਖੇ ਹੁੰਦੇ।
ਨਹੀਂ, ਜਿਹੜਾ ਲਿਖਿਆ ਵੀ ਲਿਖਿਆ ਨਵਾਂ ਸੁਣਾ।
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ।
ਨਵਾਂ ਬਈ ਕੋਈ ਨਹੀਂ, ਪੁਰਾਣੀ ਆ।
ਉਹ ਹੈਪੀ, ਗੱਲ ਸੁਣ ਮੇਰੀ।
ਰਿਕਾਰਡਿੰਗ ਵੀ ਕਰਨੀ ਆਪਾਂ, ਸੁਣਾ ਦੇ ਨਾ, ਸੁਣਾ ਫਿਰ।
ਤੁਸੀਂ ਬਈ ਸਾਰਿਆਂ ਦੀ ਸਪੋਰਟ ਕਰਦੇ ਹੋ ਨਾ, ਕਿੰਨੇ ਕਲਾਕਾਰ ਦੀ ਸਪੋਰਟ ਕਰਦੇ ਹੋ, ਕੀ ਪਤਾ ਤੁਹਾਡੇ ਇੱਕ ਸ਼ੇਅਰ ਨੇ ਯਾਰ ਇਹਦੀ ਜ਼ਿੰਦਗੀ ਬਣਾ ਦੇਣੀ ਹੈ, ਹਨਾ?
ਸਹੀ ਗੱਲ ਆ।
ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਸੋਨੂ ਸੀਤੋ ਵਾਲਿਆਂ ਨੂੰ ਵੀ ਸ਼ੇਅਰ ਕਰ ਦਿਓ ਹੀ ਆ, ਇੱਧਰ ਭਰਾ ਦੀ ਕਲਮ ਨੂੰ ਸ਼ੇਅਰ ਕਰ ਦਿਓ।
ਚੱਕ ਦੇ।
ਚੱਕ ਦੇ ਬਈ।
ਆਉਣ ਦੇ।
ਜਿਹੜਾ ਮਰਜ਼ੀ ਗਾ ਦੇ।
ਡੂੰਘਾ ਜਿਹਾ ਸੁਣਾ ਦੇ, ਡੂੰਘਾ ਜਿਹਾ।
ਖਿੱਚ ਖਿੱਚ ਦੂਰ ਕਰੋ।
ਚੱਲ ਆਉਣ ਦੇ ਹੈਪੀ।
ਉਹ ਐਂ ਕਰ ਭਲਾ।
ਲੋੜ ਹੀ ਨਹੀਂ ਉਹਦੀ।
ਅੱਛਾ।
ਚੱਲ ਆਉਣ ਦੇ ਹੈਪੀ, ਚੱਕ ਦੇ।
ਗਰਮ ਪਾਣੀ ਤਾਂ ਨਹੀਂ ਚਾਹੀਦਾ?
ਮੂਸੇ ਵਾਲੇ ਦਾ।
ਠੰਡਾ ਲਿਆ ਦੇ ਉੱਥੋਂ ਫੜ ਤੇ ਜਾ।
ਜਾ।
ਲਿਆ ਕੇ।
ਜਾ ਹੁਣ।
ਮੂਸੇ ਡੈਵਲਾ ਦੇ ਨਾਲ ਨਾ ਖੇਡ ਨਾ ਕਰੋ, ਉਹ ਲਾ ਦੇ। ਵਾਰਦਾਤ ਹੁੰਦੀ।
ਤੁਸੀਂ ਮਗਰ ਐਂ
ਬਾਈ ਮੂਸੇ ਵਾਲੇ ਦਾ ਵੀ ਮਜ਼ਾਕ ਉਡਾਉਂਦੇ ਸੀ ਲੋਕੀ ਪਹਿਲਾਂ ਪਹਿਲਾਂ।
ਹੈਪੀ ਹੁਣ
ਮੈਂ ਹੈਗਾ ਮੂਸੇ ਵਾਲੇ ਦਾ ਫੈਨ।
ਜਦੋਂ ਬਣ ਜਾਂਦਾ ਕਲਾਕਾਰ, ਫਿਰ ਨਹੀਂ ਮਜ਼ਾਕ ਕਰਦਾ ਕੋਈ।
ਮੈਂ ਹੈਗਾ ਮੂਸੇ ਵਾਲੇ ਦਾ ਫੈਨ।
ਚੱਲ ਬਈ, ਆਉਣ ਦੇ ਹੈਪੀ।
ਚੂੜਾ ਸ਼ਗਨਾਂ ਵਾਲਾ ਪਾ ਲੈ, ਓਏ, ਤੂੰ ਵੀ ਆਪਣਾ ਘਰ ਵਸਾ ਲੈ। ਚੂੜਾ ਸ਼ਗਨਾਂ ਵਾਲਾ ਪਾ ਲੈ, ਤੂੰ ਵੀ ਆਪਣਾ ਘਰ ਵਸਾ ਲੈ।
ਸੁਣਾ ਤੂੰ ਆਪਦਾ ਲਿਖਿਆ।
ਆਹ ਬਾਅਦ ਚ ਹੋਣੇ ਫਿਰ, ਚੱਲੋ।
ਓਏ ਬਾਅਦ ਚੋਂ ਨਹੀਂ ਹੋਣਾ ਹੈਪੀ।
ਉਹ ਦੇਖੀਂ ਥੱਲੇ ਨਾ ਹੈਪੀ।
ਕਹਿੰਦਾ ਤੂੰ ਵੀ ਆਪਣਾ ਘਰ ਵਸਾ ਲੈ, ਸਾਡਾ ਜ਼ੋਰ ਨਾ ਚੱਲੇ ਨੀ। ਹੋ ਨਾ ਕੱਢ ਗਾਲਾਂ, ਸੱਟ ਨਾ ਦੇਵੇ ਘੋੜੀ ਥੱਲੇ ਨੀ।
ਉਹ ਚਾਹ ਵਾਲਾ ਸੁਣਾ ਦੇ ਰੈਪ।
ਚਾਹ ਆਉਂਦੇ, ਇੱਕ ਵਾਰੀ ਪੀ ਕੇ ਵੇਖੋ ਹੈਪੀ।
ਜੀ ਰੈਪ।
ਆਪਣਾ?
ਲਿਖਿਆ ਮੇਰਾ ਹੋਇਆ ਜੀ।
ਅੱਛਾ, ਤੁਹਾਡਾ ਲਿਖਿਆ।
ਇਹਨਾਂ ਦਾ ਮਤਲਬ ਇਹਨਾਂ ਨੇ ਕਰਨਾ ਰੈਪ।
ਬਾਈ ਤੂੰ ਵੀ ਨਾਲ ਆ, ਇਹ ਰੈਪ ਕਰੂਗਾ, ਤੂੰ ਵੇਖੀਂ।
ਗਾਣਾ ਆ ਰਿਹਾ ਛੇਤੀ, ਬਸ ਡੱਬ ਹੋਇਆ ਪਿਆ।
ਫੀਮ ਖਾ ਤੇ ਪੀ ਹੈਪੀ ਦੀ ਚਾਹ, ਪੱਤੀ ਰੱਤੀ ਥੋਤ ਤੇ ਮਿੱਠਾ ਤੇਜ ਪਾ, ਹੱਥ ਦੇ ਤੇ ਖੜਦੀ ਤੇ ਮੁੱਛ ਤੇ ਦਿੱਤਾ, ਮੂੰਹ ਤੇ ਮਸ਼ਹੂਰ ਬੜਾ ਦਾ ਦਿੱਤਾ ਪਾ, ਇੱਕ ਵਾਰੀ ਪੀ ਤੇ ਹੈਪੀ ਦੀ ਚਾਹ।
ਹਾਏ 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 ਹਾਏ।
ਹੈਪੀ ਦੀ ਚਾਹ, ਹੈਪੀ ਦੀ ਚਾਹ ਬਾਈ, ਹੈਪੀ ਦੀ ਚਾਹ।
ਠੀਕ ਹੈ, ਪੀ ਕੇ ਵੇਖਣੀ ਹੈ LIC ਦਫ਼ਤਰ ਦੇ ਅੱਗੇ।
ਜ਼ਰੂਰ।
LIC ਦਫ਼ਤਰ ਦੇ ਅੱਗੇ ਬਾਈ।
ਮੋਗੇ ਲਾਉਂਦਾ ਬਈ, ਮੋਗੇ, ਮੋਗੇ ਵੀਰੇ।
ਮੋਗੇ LIC ਦਫ਼ਤਰ ਦੇ
ਹਾਂ, ਵੀਰੇ ਨਾਲ ਕੰਟੈਕਟ ਕਰੋ, ਮੋਗੇ ਲਾਉਂਦਾ LIC।
ਪੀ ਕੇ ਦੇਖਣੀ, ਗੁੜ ਵਾਲੀ ਚਾਹ ਪੀ ਕੇ ਬਹੁਤ ਫੇਮਸ ਆ
ਬਾਈ ਦੀ।